Congress leader Sukhpal Khaira Khanauri border ਪਹੁੰਚੇ ਨੇ। ਉਹਨਾਂ ਨੇ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਮੁਲਾਕਾਤ ਕੀਤੀ ਹੈ, ਉਹਨਾਂ ਦਾ ਹਾਲ ਜਾਣਿਆ ਹੈ ਤੇ ਨਾਲ ਹੀ ਉਹਨਾਂ ਨੇ ਕਿਸਾਨਾਂ ਨੂੰ ਆਪਣਾ ਸਮਰਥਨ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਸਾਡੇ ਕੌਮੀ ਲੀਡਰ ਰਾਹੁਲ ਗਾਂਧੀ ਸੰਸਦ ਦੇ ਵਿੱਚ ਕਿਸਾਨਾਂ ਦਾ ਹੱਕ ਦੀ ਗੱਲ ਕਰਦੇ ਨੇ ਤੇ ਉਹਨਾਂ ਦਾ ਸਾਥ ਦੇਣ ਦੀ ਗੱਲ ਕਰਦੇ ਨੇ ਤੇ ਮੈਨੂੰ ਕਿਸੇ ਤੋਂ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੈ ਕਿਸਾਨ ਮੋਰਚੇ ਦੇ ਵਿੱਚ ਆਉਣ ਦੇ ਲਈ। ਉਹਨਾਂ ਨੇ ਖੁੱਲ੍ਹ ਕੇ ਸਮਰਥਨ ਕੀਤਾ ਹੈ ਕਿਸਾਨ ਮੋਰਚੇ ਦਾ।
ਜਿਹੜਾ ਜੋ ਕੁਝ ਹੁਣ ਹੋ ਰਿਹਾ Punjab ਦੇ ਵਿੱਚ, ਇਹ ਜਿਹੜੇ ਪਹਿਲਾਂ ਜਾਬਰ ਸੀ ਨਾ ਜੀ, ਚਾਹੇ ਉਹ ਮੁਗਲ ਸੀ ਤੇ ਚਾਹੇ ਉਹ ਅੰਗਰੇਜ਼ ਸੀ, ਉਹਨਾਂ ਨਾਲੋਂ ਘੱਟ ਨੀਗਾ ਇਹ, ਸਮਝ ਗਏ? ਸਿਰਫ ਤਰੀਕੇਕਾਰ ਬਦਲਿਆ ਗਿਆ। ਉਦੋਂ ਉਹ ਜ਼ਿਆਦਾ ਮਤਲਬ ਕੀ ਕਹਿੰਦੇ ਜਿਸਮਾਨੀ ਤੌਰ ਤੇ ਸਾਡੀ ਹੋਂਦ ਨੂੰ ਨੁਕਸਾਨ ਪਹੁੰਚਾਇਆ। ਉਹ ਸਿਸਟਮ ਬਦਲ ਕੇ ਹੁਣ ਦੀਆਂ ਸਰਕਾਰਾਂ ਨੇ ਆਰਥਿਕ ਤੌਰ ਤੇ ਸਾਨੂੰ ਨੁਕਸਾਨ ਪਹੁੰਚਾਉਣ ਦਾ ਜੋ ਮਨਸੂਬੇ ਬਣਾਏ ਹੋਏ ਨੇ। ਇਸ ਕਰਕੇ ਤੁਸੀਂ ਦੇਖੋਗੇ ਕਿ ਆਹ ਜਿਹੜੀ ਫਸਲ ਲੰਘ ਕੇ ਗਈ ਆ, ਇਹਦੇ ਚ ਝੋਨੇ ਚੋਂ ਵੀ ਘੱਟੋ ਘੱਟ ਨਹੀਂ ਤਾਂ ਮੇਰੇ ਹਿਸਾਬ ਨਾਲ 4-5 ਹਜ਼ਾਰ, 5-6 ਹਜ਼ਾਰ ਕਰੋੜ ਰੁਪਇਆ ਕਿਸਾਨਾਂ ਤੋਂ ਬਕਾਇਦਾ ਸਰਕਾਰਾਂ ਨੇ ਲੁੱਟਿਆ, ਕਹਿ ਕੇ ਲੁੱਟਿਆ ਵਾ ਕਿ ਤੁਹਾਡਾ ਅਸੀਂ ਫਸਲ ਤਾਂ ਖਰੀਦਾਂਗੇ ਜੇ ਤੁਸੀਂ ਇੰਨਾ ਕੱਟ ਕੁਇੰਟਲ ਦਾ ਦਿਓਗੇ, 150, 200, 250 ਰੁਪਇਆ, 300 ਰੁਪਇਆ। ਇਸ ਨੂੰ ਮੈਂ ਆਰਥਿਕ, ਤਾਂਹੀਓ ਮੈਂ ਇਹਦਾ ਨਾਮ ਰੱਖਿਆ ਹੈਗਾ ਕਿ ਇਹ ਇਕਨੋਮਿਕ ਟੈਰਰਿਜ਼ਮ ਹੈ, ਨਵੀਂ ਪਾਲਿਸੀ ਆ। ਸਾਡਾ GST ਲੈ ਗਏ ਨੇ, ਸਾਰਾ ਟੈਕਸ ਜਿਹੜਾ ਅਸੀਂ ਹੁਣ ਮੰਗਤੇ ਬਣ ਕੇ ਰਹਿ ਗਏ ਨੇ। ਲਾਈਕਵਾਈਜ਼ ਸਾਡਾ ਜਿਹੜਾ ਰੂਰਲ ਡਿਵੈਲਪਮੈਂਟ ਫੰਡ, ਸਾਡੇ ਜਿੰਨੇ ਅਧਿਕਾਰ ਸੀਗੇ, ਜਿਹੜੀਆਂ ਗੱਲਾਂ ਅਸੀਂ ਆਪ ਫੈਸਲਾ ਕਰਨਾ, ਸਾਡੀ ਪੜ੍ਹਾਈ ਦੀ ਨੀਤੀ ਅਸੀਂ ਫੈਸਲਾ ਕਰ ਹੀ ਨਹੀਂ ਸਕਦੇ, ਸਾਡੇ ਲੇਬਰ ਲਾਜ਼, ਸਾਡਾ ਜਿਹੜਾ Punjab ਦਾ ਭਵਿੱਖ ਆ, ਸਾਡੇ ਪਾਣੀਆਂ ਦੀ ਗੱਲ ਆ, ਸਾਡੇ ਕੋਲ ਤਾਂ ਹੁਣ ਕੋਈ, ਅਸੀਂ ਤਾਂ ਮਿਊਨਿਸਪੈਲਿਟੀਆਂ ਬਣ ਕੇ ਰਹਿ ਗਈਆਂ। ਤਾਂ ਕਰਕੇ ਜਿਹੜੀਆਂ ਗੱਲਾਂ ਇਹਨਾਂ ਨੇ ਉਠਾਈਆਂ ਕਿਸਾਨੀ ਮੰਗਾਂ ਦੀ, ਉਹ ਸਪੋਰਟ ਕਰਨ ਆਏ ਆ। ਔਰ ਇਹ ਸਾਰੇ Punjab ਦੇ ਹਰ ਵਰਗ ਦੇ ਲੋਕਾਂ ਦਾ ਇਹ ਫਰਜ਼ ਬਣਦਾ ਕਿ ਇਹਨਾਂ ਦੀ ਮਦਦ ਕਰਨ, ਕਿਉਂਕਿ ਜਿਹੜਾ ਇਹ ਕਿਸੇ ਵੀ ਔਰ ਇਸ ਉਮਰ 'ਚ ਕੈਂਸਰ ਦੇ ਪੇਸ਼ੈਂਟ ਨੇ, ਕਿਸੇ ਵੀ ਆਦਮੀ ਨੂੰ ਭੁੱਖਾ ਰਹਿਣਾ, ਆਪਾਂ ਤਾਂ ਇੱਕ ਵਕਤ ਦੀ ਰੋਟੀ ਨਹੀਂ ਛੱਡਦੇ। ਤੋ ਭਗਵੰਤ ਮਾਨ ਦਾ ਮੈਨੂੰ ਇਸ ਗੱਲ ਤੋਂ ਦੁੱਖ ਆ ਕਿ ਆਹ ਜਿੰਨਾ ਹਜੂਮ ਤੁਸੀਂ ਇੱਥੇ ਦੇਖ ਰਹੇ ਹੋ, ਹਜ਼ਾਰਾਂ ਦੀ ਤਾਦਾਦ 'ਚ ਲੋਕ ਆਏ ਨੇ ਸਾਰੇ Punjab 'ਚ, ਇਹਨਾਂ ਨੇ ਵੋਟਾਂ ਪਾ ਕੇ ਬਣਾਇਆ ਇਹਨਾਂ ਨੂੰ। 18 ਦਿਨ ਤੋਂ ਇੱਕ ਵਿਅਕਤੀ ਹਾਲ ਪੁੱਛਣ ਵੀ ਨਾ ਆਵੇ, ਕੋਸ਼ਿਸ਼ ਵੀ ਨਾ ਕਰੇ। ਔਰ ਸਾਡੀ ਚਲੋ ਕੇਂਦਰ ਸਰਕਾਰ ਦਾ ਸਾਨੂੰ ਪਤਾ ਕਿ ਪੱਕੇ ਉਹ ਸਾਡੇ ਉਹਨਾਂ ਨੇ Punjab ਨੂੰ ਨਿਸ਼ਾਨੇ ਤੇ ਰੱਖਿਆ। ਘੱਟੋ ਘੱਟ ਇਹ ਤਾਂ ਸਰਕਾਰ ਸਾਡੀ ਆਪਣੀ ਸੀਗੀ, ਇਹਨੂੰ ਬਣਨਾ ਚਾਹੀਦਾ ਸੀਗਾ ਕਿ ਇਹ ਡੱਲੇਵਾਲ ਦੀ ਲੜਾਈ ਨਹੀਂ, ਇਹ Punjab ਦੇ ਲੋਕਾਂ ਦੀ, Punjab ਦੀ ਸਰਕਾਰ ਦੀ ਲੜਾਈ ਬਣਾ ਕੇ ਅਸੀਂ ਅੱਗੇ ਲੈ ਕੇ ਚੱਲਾਂਗੇ, ਲੇਕਿਨ ਉਹ ਬਹੁਤ ਬੁਰੀ ਤਰ੍ਹਾਂ ਨਾਲ ਫੇਲ ਹੋਏ ਨੇ ਜੀ।